ਲੋ ਬਈ, ਗਗਨ ਤਾਂ ਹੋ ਗਈ ਸਟਾਰਟ। ਗਗਨ ਦੇ ਤਾਂ ਮੂੰਹ ਤੇ 12 ਵਜੇ ਪਏ ਨੇ, 6 ਵਜੇ ਨੇ ਹਲੇ ਤੇ।
ਦੇਖ ਲੈ ਰੱਬ।
ਰੱਬ ਦੇ ਰੰਗ ਨਿਆਰੇ ਹੈ।
ਰੱਬ ਦੇ ਰੰਗ ਕਿਹੜੇ ਨਿਆਰੇ ਨੇ? ਉਹ ਲੱਛਣ ਕਰੀ ਜਾਂਦਾ ਰੱਬ ਦਾ। ਹੋਰ ਕੀ ਆ?
ਚਲੋ, ਸਾਫ ਸਫਾਈਆਂ ਕਰੋ।
ਮੇਰੇ ਤਾਂ ਨਾ ਤਾਂ ਨਾ ਮੇਰਾ ਉੱਧਰ ਜਾਣ ਨੂੰ ਜੀ ਕਰਦਾ, ਨਾ ਮੇਰਾ ਇੱਧਰ ਖੜਨ ਨੂੰ ਜੀ ਕਰਦਾ।
ਅੱਛਾ, ਤੇ ਸਾਫ ਸਫਾਈਆਂ ਤਾਂ ਕਰਨੀਆਂ ਹੀ ਪੈਣੀਆਂ।
ਸਾਫ ਸਫਾਈਆਂ ਵੀ ਕਰਦੀ ਆ ਰੋਜ਼। ਹੁਣ ਆ ਤਾਂ ਦੇਖੀ ਲੈ, ਇੰਨਾ ਇੰਨਾ ਰੇਤਾ। ਬਈ ਐਂ ਹੁੰਦਾ ਮੈਨੂੰ ਤਾਂ ਨਾ, ਚਲ ਬੈਠ ਜਾਂਦੀ ਮੈਂ। ਇਹ ਆਇਆ ਓਏ, ਮੈਨੂੰ ਤਾਂ ਨਾ ਹਿਮਾਲਿਆ ਹਮੂਲਿਆ ਪਰਬਤ ਤੇ ਉਹ ਹੁੰਦਾ ਨਾ ਮੇਰੇ ਤਾਂ ਘਰ, ਨਿਆਰੇ ਲੈਂਦੀ ਮੈਂ ਤਾਂ।
ਹਾਂ। ਨਾ ਰੇਤਾ ਉੱਤੇ।
ਵਧੀਆ ਸੀ, ਉੱਥੇ ਊਂ ਬਰਫ਼ ਡਿੱਗੀ ਆ।
ਗਗਨ ਬਰਫ਼ ਪਰਾਂ ਕਰਦੀ ਰਹਿ ਜਾਂਦੀ।
ਕਿੱਥੇ ਬੰਦਾ ਸੌਖਾ ਰਹਿੰਦਾ ਹੈ?
ਹੈਂ?
ਧਰਮਰਾਜ ਕੋਲੇ ਜਾ ਕੇ ਸੌਖਾ ਮੈਨੂੰ ਤਾਂ ਲੱਗਦਾ ਨਾ।
ਹਾਂ, ਚੱਲ ਤੇਰੀ ਟਿਕਟ ਲਵਾਉਣੇ ਉੱਥੋਂ ਦੀ।
ਤੂੰ ਐ ਨਾ ਕਹਿ ਵੀ ਤੜਕੇ ਤੜਕੇ ਨਾਲੇ ਅਜੇ ਨਿਰਣਾ ਕਾਲਜਾ ਨਹੀਂ ਪਤਾ ਰੱਬ ਕੋਲ ਹੀ ਬੈਠਾ ਹੋਵੇ। ਆਪਣੀ ਤਾਂ ਸੁਣ ਵੀ ਉਹਦੀ ਲੈਂਦਾ ਸਾਰਾ।